ਹਰਿਆਣੇ ਵਾਲਾ ਪਹਿਲੀ ਕਬੱਡੀ ਪਾ ਰਿਹਾ ਹੈ। ਅੰਕਸ ਦੀ ਪਹਿਲੀ ਰੇਡ ਹੈ। ਇੱਕ ਇਹਦਾ ਅੰਦਾਜ਼ ਕਾਲੇ ਸੰਘੇ ਦੇ ਤਾਜੇ ਵਰਗਾ ਹੈ। ਚਾਰ ਜਾਫੀ ਲਵਲੀ ਮਹਿਮਦ ਵਾਲੀ ਹੈ, ਸਾਹਮਣੇ ਸ਼ੁਰਲੀ ਖੀਰਾ ਵਾਲੀ ਹੈ। ਇਹ ਹੈ ਕਪੂਰਥਲੀਆ, ਕਹਿੰਦੇ ਸ਼ੁਰਲੀ ਆ ਖੀਰਾ ਵਾਲੀਆ। ਪਾਕਿਸਤਾਨ ਦੇ ਵਰਲਡ ਕੱਪ ਦੇ ਵਿੱਚ ਲਾਏ ਜਫੇ। ਅੱਜ ਚੱਕਾਪੁਰ ਨੂੰ ਰਾਜ ਬਾਜਵੇ ਹੋਰਾਂ ਨੂੰ। ਲਓ ਸਾਹਮਣੇ ਮਹਿਮਦ ਵਾਲੀਆ ਜੋਤਾ ਹੈ। ਗੁਰਲਾਲ ਘਨੌਰ ਤੋਂ ਬਾਅਦ ਕਿਹਦੇ ਮੋਟੇ ਪੱਟਾਂ ਦੀ ਤਰੀਕ।
ਏ ਹਾਏ ਮੇਰੇ ਰੱਬਾ, ਆ ਮੁੰਡਾ ਸੇਵਕ ਝਾੜੋਂ ਵਾਲਾ ਆਦੇ ਟਾਈਮ ਦਾ, ਇਹ ਵੀ ਨਵਾਂ ਨਕੋਰ ਉਠੋੜੀ ਪਾਈ ਹੈ। ਖੜਿਆਲ ਸਾਹਿਬ, ਕਰਿਓ ਗੱਲ।
ਮਹਿਮਦ ਵਾਲੀਆ ਜੋਤਾ ਕਬੱਡੀ ਪਾ ਰਿਹਾ ਹੈ। ਕਪੂਰਥਲੀਆ, ਮਹਿਮਦਵਾਲ, ਸੁਰਖਪੁਰ, ਖੀਰਾਵਾਲ, ਲਾਗੇ ਲਾਗੇ ਪਿੰਡ ਨੇ, ਵੱਡੇ ਖਿਡਾਰੀਆਂ ਦੇ ਪਿੰਡ ਨੇ। ਲਓ ਮਹਿਮਦ ਵਾਲੀਆ ਦੀ ਪਈ ਹੋਈ ਰੇਡ, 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 ਹੋ ਗਿਆ ਮੁਕਾਬਲਾ। ਕਿਆ ਬਾਤ ਹੈ, ਦੂਜਾ ਜੱਫਾ। ਗਰਾਊਂਡ ਖਾਲੀ ਕਰ ਦਿਓ ਜੀ, ਬੜੀ ਮਿਹਰਬਾਨੀ ਹੋਵੇਗੀ।
ਜੀ ਹਕੀਮਪੁਰ ਵਾਲੇ ਦੁਨੀਆ ਦੇ ਮਹਾਨ ਬੁਲਾਰੇ ਹੈ, ਉਹਨਾਂ ਦਾ ਮਾਣ ਸਨਮਾਨ ਖਾਸ ਤੌਰ ਤੇ ਕੀਤਾ ਜਾਊਗਾ। ਪਰਮਿੰਦਰ ਸੂਜਾਪੁਰ ਜੀ।
bullet ਕਬੱਡੀ ਪਾ ਰਿਹਾ ਹੈ ਜੱਗਾ ਚੱਕਰ, ਚਰਨ ਸੂਜਾਪੁਰ, ਪਰਮਿੰਦਰ ਸੂਜਾਪੁਰ, ਰਾਜ ਬਾਜਵੇ ਹੋਰੀ ਆਏ ਹੋਏ ਨੇ। ਵੇਲਜ਼ ਕਬੱਡੀ ਕਲੱਬ ਵਾਲੇ ਅੱਜ ਚੋਣ ਵੀ ਕਰ ਰਹੇ ਨੇ ਖਿਡਾਰੀਆਂ ਦੀ ਵੇਲਜ਼ ਕਬੱਡੀ ਕਲੱਬ ਦੇ ਲਈ। ਲਓ ਸਾਹਮਣੇ ਇੱਕ ਪਾਸੇ bullet ਵੱਜਦਾ ਹਿੱਕ ਦੇ ਵਿੱਚ, ਉੱਡਦੀਆਂ ਹੋਈਆਂ ਧੂੜਾਂ ਨਹੀਂ ਰੀਸਾਂ, ਧੂੜਾਂ ਪੁੱਟੀ ਜਾ ਔਖਾ ਹੈ। ਆਹ deep dubarji ਵਾਲਾ, ਐਕਸ਼ਨਾਂ ਵਾਲੀ ਮਸ਼ੀਨ। ਕਰਨ ਔਜਲੇ ਨੂੰ ਲੋਕ ਗੀਤਾਂ ਦੀ ਮਸ਼ੀਨ ਕਹਿੰਦੇ ਆ, ਪਰ ਆਹ ਕਹਿੰਦੇ ਦਬੁਰਜੀ ਵਾਲਾ ਹੈ, ਆਹ ਦਬੁਰਜੀ ਵਾਲਾ ਕਿ ਅੰਮ੍ਰਿਤਸਰੀਏ ਮੁੰਡਿਆਂ ਦੇ।
ਲਵਲੀ ਮਹਿਮਦ ਵਾਲੀਆ ਸਿਰਾ ਲਾ ਗਿਆ ਇੱਕ ਵਾਰ ਤਾੜੀ। ਆਂਦਾ ਨਹੀਂ, ਮੈਂ ਆਂਡਾ ਮੀਟ ਤੇ ਖਾ ਲੈਣਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ।
ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਢੋਡਿਆਂ ਵਾਲਾ ਬਿੱਲਾ, bullet ਨੇ ਦੂਜੀ ਮੋੜ ਦਿੱਤੀ ਹੈ ਬਿੱਲਿਆ, bullet ਨੇ ਦੂਜੀ ਮੋੜ ਦਿੱਤੀ ਹੈ। ਆ ਇੱਕ ਪਾਸੇ bullet, ਦੂਜੇ ਪਾਸੇ ਢੋਡਿਆਂ ਵਾਲਾ, ਢੋਡਿਆਂ ਵਾਲਾ, ਢੋਡਿਆਂ ਵਾਲਾ, ਢੋਡਿਆਂ ਵਾਲਾ। ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ। ਆ ਚੱਕਰ ਦੇ ਵਿੱਚ ਹੱਲਾ ਹੋ ਗਿਆ। 34, 34.5 ਬੋਲਦਾ ਉਹ ਸੀਸਾ ਬੋਲਦਾ ਹੁੰਦਾ। ਇਧਰਲੇ ਪਾਸੇ ਦਬੁਰਜੀ ਵਾਲਾ, ਦਬੁਰਜੀ ਵਾਲਾ ਅੰਮ੍ਰਿਤਸਰੀਆ।